ਬਾਰੇ ਰੌਲਾ ਪਿਆ ਸੀ, ਜਿਵੇਂ ਪ੍ਰਸ਼ਾਸਨ ਨੇ ਰਲ ਕੇ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਦੇ ਬਾਰੇ ਦੱਸ ਦਿਓ।
ਮੈਂ ਤਾਂ ਜੀ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ, ਕਿਉਂ ਅਸੀਂ ਇਸ ਮਸਲੇ ਨੂੰ ਬੜਾ ਗੰਭੀਰਤਾ ਨਾਲ ਲਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਇੱਦਾਂ ਦਾ ਹੋ ਗਿਆ, ਤੇ ਅਸੀਂ ਪਹਿਲਾਂ ਖੁਦ ਇਹਨੂੰ ਬੱਚੇ ਨੂੰ ਬਹੁਤ ਵਾਰੀ ਪੁੱਛਿਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਹੈਰਾਨ ਨਾ ਕਰੀਏ, ਕਿਉਂਕਿ ਦੇਖੋ ਕਿੰਨੀ ਪਰੇਸ਼ਾਨੀ ਹੋਈ ਹੈ ਸਾਰੇ ਇਲਾਕੇ 'ਚ, ਇੱਕ ਵਾਰ ਨਾ ਤਹਿਲਕਾ ਮਚ ਗਿਆ। ਤੇ ਅਸੀਂ ਇਹਨੂੰ ਬੜੀ ਵਾਰ ਪੁੱਛਿਆ, ਪਰ ਇਸ ਬੱਚੇ ਦੇ ਪਤਾ ਨਹੀਂ ਦਿਮਾਗ ਦੇ ਵਿੱਚ ਕਿਆ ਸੋਚ ਤੀ। ਤੇ ਅਸੀਂ ਤਾਂ ਡੀਐਸਪੀ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਛੇਤੀ ਸਾਡਾ ਮਸਲਾ ਹੱਲ ਕਰਤਾ। ਤੇ ਨਹੀਂ ਸਾਨੂੰ ਬੜੀ ਪਰੇਸ਼ਾਨੀ ਸੀ ਇਸ ਗੱਲ ਦੀ ਕਿ
ਇਹ ਵਾਲਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਤੁਸੀਂ? ਮੌਕੇ ਤੇ ਪਹੁੰਚੇ ਹੋ ਇੱਥੇ ਦੀਵਾਲੀ ਆਪਣੇ ਭੇਡੀਆਂ ਮੰਡ 'ਚ, ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਕੀ ਗੱਲਬਾਤ ਹੈ।
ਮੈਨੂੰ ਸਵੇਰੇ ਐਸਐਸਪੀ ਸਾਹਿਬ ਦਾ ਫੋਨ ਆਇਆ ਸੀ ਵੀ ਆਹ ਇੱਦਾਂ ਕੋਈ ਅੱਤਵਾਦੀ ਗੱਲ ਚੱਲ ਰਹੀ ਹੈ, ਤੇ ਮੈਂ ਮੌਕੇ ਤੇ ਆਇਆ ਤਾਂ ਸਾਰੀ ਅਸੀਂ ਜਦੋਂ ਤਫਤੀਸ਼ ਕਰੀ ਹੈ, ਪਤਾ ਕਰਿਆ ਤਾਂ ਇਹ ਇੱਦਾਂ ਨਾ ਜਿਹੜੀ ਮਦਰ ਹੈ ਉਹ ਕਿਸੇ ਹੋਰ ਨਾਲ ਮੈਰਿਜ ਹੋਈ ਵੀ ਹੈ ਤੇ ਉਹਦੇ ਕੋਲ ਰਹਿਣਾ ਚਾਹੁੰਦਾ ਹੈ, ਆਪਣੇ ਫਾਦਰ ਨਾਲ ਨਹੀਂ ਰਹਿਣਾ ਚਾਹੁੰਦਾ। ਉਹਦੇ ਕਰਕੇ ਮੈਂ ਸਾਰਾ ਇਹ ਡਰਾਮਾ।
ਹੁਣ ਇਹ ਅਸਲ ਵਕੂਆ ਕੀ ਗੱਲਬਾਤ ਹੋਈ ਆ? ਤੁਸੀਂ ਇੱਥੇ ਇਹਨਾਂ ਨੇ ਕੀ ਦੱਸੇ ਬੱਚਿਆਂ ਨੇ ਜਾਂ ਟੀਚਰਾਂ ਨੇ?
ਬੱਚਾ ਮੰਨਦਾ ਵੀ ਮੈਂ ਆਪਣੀ ਮਦਰ ਕੋਲ ਜਾਣਾ ਚਾਹੁੰਦਾ।
ਤੇ ਇਹ ਜਿਹੜੀ ਇਹਨੇ ਕੀਤੀ ਹੈ ਇਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਹੋਈ ਆ ਵੀ ਕਿਡਨੈਪ ਕਰ ਲਿਆ, ਇਹਦੀ ਆਪਣੀ ਸੋਚ ਹੈ ਜਾਂ?
ਆਪਣੀ ਸੋਚ ਹੈ, ਚਲੋ ਬੱਚਾ ਹੈ, ਇਸ ਕਰਕੇ ਆਪਾਂ ਨੂੰ ਸਮਝਾਵਾਂਗੇ।
ਸਰ, ਇਲਾਕੇ ਦੇ ਵਿੱਚ ਗੱਲ ਹੋਰੇ ਪਾਸੇ ਚਲੇ ਗਈ ਸੀ ਵੀ ਐਦਾਂ ਦੀ ਅਣਸੁਖਾਵੀ ਘਟਨਾ ਹੋਣ ਲੱਗੀ ਸੀ ਕਿ ਬੱਚੇ ਨੂੰ ਸਕੂਲੋਂ ਚੱਕ ਲੈਣਾ।
ਇੱਕ ਵਾਰੀ ਤਾਂ ਸੁਣ ਕੇ ਮੇਰਾ ਵੀ ਥੋੜਾ ਹੋ ਗਿਆ ਸੀ ਵੀ ਮਤਲਬ ਬੱਚੇ ਦਾ ਕਿਡਨੈਪ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਜੀ ਜੀ।
ਬਟ ਜਦੋਂ ਮੈਂ ਆ ਕੇ ਇੱਥੇ ਸਾਰਾ ਤਫਤੀਸ਼ ਕੀਤੀ, ਕੋਈ ਇਦਾਂ ਦੀ ਗੱਲ ਨਹੀਂ ਨਿਕਲੀ।
ਜੀ ਜੀ। ਇਹ ਸਰ ਕੀ ਮੰਨ ਸਕਦੇ ਨੂੰ ਜੇ ਜੀ ਆਪਾਂ ਕ੍ਰਾਈਮ
ਚੀਜ਼ਾਂ ਦਾ ਹੀ
ਅਸਰ ਹੋਇਆ।
ਜੀ।
ਹੁਣ ਕੀ ਤੁਸੀਂ ਅੱਗੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਮਝਾਤਾ ਅਸੀਂ ਬੱਚੇ ਨੂੰ ਵੀ ਹਾਂ, ਜੇ ਤੂੰ ਮਾਂ ਕੋਲ ਜਾਣਾ ਚਾਹੁੰਦਾ ਹੈ, ਜਦੋਂ ਸਾਨੂੰ ਉਹਦਾ ਐਡਰੈਸ ਪਤਾ ਲੱਗ ਜਾਊਗਾ ਜਾਂ ਤੈਨੂੰ ਪਤਾ ਲੱਗ ਜਾਊਗਾ, ਅਸੀਂ ਤਾਂ ਛੱਡ ਦਾਂਗੇ।
ਪਰ ਜਿਵੇਂ ਇਹਨੇ ਵਕੂਆ ਬਣਾਇਆ, ਇਹਦੇ ਪਿੱਛੇ ਕਿਸੇ ਕੋਈ ਸਾਜ਼ਿਸ਼ ਹੈ ਕਿ ਇਹ ਆਪਣੇ ਦਿਮਾਗ ਨਾਲ ਹੀ ਬਣਾ ਲਿਆ ਇਹਨੇ?
ਜੀ ਜੀ।
ਆਪਣੇ ਦਿਮਾਗ ਨਾਲ, ਬੱਚੇ ਦਾ ਦਿਮਾਗ।
ਪਰ ਸਰ, ਬੜੀ ਹੈਰਾਨੀ ਵਾਲੀ ਗੱਲ ਹੋਈ, ਪਿੰਡ ਵਾਸੀ ਵੀ ਖੜੇ ਸੀ, ਕੁਝ ਹੀ ਸਮੇਂ 'ਚ ਤੁਸੀਂ ਸੋਲਵ ਕਰਤਾ। ਇਹ ਇਲਾਕਾ ਵੀ ਇਸ ਚੀਜ਼ ਨੂੰ ਦੇਖ ਰਿਹਾ ਕਿ ਕੁਝ ਹੀ ਸਮੇਂ ਦੇ ਵਿੱਚ ਹੀ ਸਾਰੇ ਜਿਹੜੇ ਨੌਜਵਾਨ ਖੜੇ ਆ, ਕਿਵੇਂ ਤੁਸੀਂ ਥੋੜੇ ਸਮੇਂ ਦੇ ਵਿੱਚ ਹੀ ਸਾਰਾ ਸਿਸਟਮ ਕੱਢ ਲਿਆ ਜੀ?
ਨਹੀਂ ਦੇਖੋ, ਉਹਦੀ ਮੈਨੂੰ ਅਸਲ ਗੱਲ ਪਤਾ ਲੱਗੀ ਨਾ ਜਦੋਂ ਕੁਝ ਪਤਾ ਕਰਿਆ ਵੀ ਹਾਂ ਵੀ ਉਹ ਆਪਣੀ ਅਸਲ ਮਾਂ ਕੋਲ ਜਾਣਾ ਚਾਹੁੰਦਾ ਹੈ। ਅਸਲ ਮਤਲਬ ਕਾਰਨ ਕੀ ਸੀ ਇਸ ਚੀਜ਼ ਦਾ?
ਜੀ ਜੀ। ਤੇ ਉਹ
ਜਦੋਂ ਆਪਾਂ ਨੂੰ ਕਾਰਨ ਪਤਾ ਲੱਗ ਗਿਆ ਤਾਂ ਫਿਰ ਮਤਲਬ ਤੇ ਇਹਨੇ ਬੇਟੀ ਨੇ, ਮੈਂ ਐਪਰੀਸ਼ੀਏਟ ਕਰੂੰਗਾ ਇਹਨੂੰ।
ਜੀ, ਇੱਕ ਵਾਰ ਥੋੜਾ ਜਿਹਾ ਇੱਕ ਵਾਰ ਬੇਟੀ ਨੂੰ ਵੀ ਦਿਖਾ ਦਈਏ।
ਇਹਨੇ ਜੋ ਬਿਲਕੁਲ ਸੱਚ ਸੱਚ ਦੱਸਿਆ ਇਹਨੇ, ਮਤਲਬ ਅੱਧਾ ਰਸਤਾ ਤਾਂ ਇਹਨੇ ਸਾਡਾ ਠੀਕ ਕਰਤਾ।
ਜੀ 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 ਜੀ।
ਹਾਂ।
ਉਹ ਕਹਿੰਦੇ ਹੁੰਦੇ ਅਕਸਰ ਕਹਾਣੀ ਹੈ ਕਿ ਬੱਚੇ ਮਨ ਕੇ ਸੱਚੇ।
ਸੱਚੇ, ਹਾਂ, ਇਹਨੇ ਬਿਲਕੁਲ ਸਾਨੂੰ ਬਿਲਕੁਲ ਠੀਕ ਗਾਈਡ ਕੀਤਾ।
ਸੋ ਜੀ ਜੀ।